ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਦਰਸ਼ਨ ਕਰਨ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਲੁਧਿਆਣਾ ਦੇ ਸ਼ਹਿਰ ਦੇ ਇੱਕ ਪਿੰਡ Alamgir Sahib ਵਿਖੇ ਸਥਿਤ ਹੈ। ਇਹ ਇੱਕ ਇਤਿਹਾਸਿਕ ਗੁਰਦੁਆਰਾ Sahib ਹੈ। ਇਹ ਗੁਰਦੁਆਰਾ Sahib ਪਾਤਸ਼ਾਹੀ ਦਸਵੀਂ Guru Gobind Singh Ji ਦੀ ਯਾਦ ਵਿੱਚ ਬਣਾਇਆ ਗਿਆ। ਤੇ ਅੱਜ ਆਪਾਂ ਇੱਥੇ ਦੇ ਇਤਿਹਾਸ ਬਾਰੇ ਵੀ ਜਾਣਾਂਗੇ। ਇਹ ਉਹ ਗੁਰਦੁਆਰਾ Sahib ਹੈ ਜਿੱਥੇ ਭਾਈ ਨਗਈਆ ਸਿੰਘ ਜੀ ਨੇ ਗੁਰੂ ਜੀ ਨੂੰ ਘੋੜਾ ਭੇਟ ਕੀਤਾ ਸੀਗਾ ਤੇ ਗੁਰੂ ਜੀ ਨੇ ਇੱਥੇ ਆਪਣਾ ਤੀਰ ਮਾਰ ਕੇ ਪਾਣੀ ਦਾ ਸਰੋਤ ਵੀ ਕੱਢਿਆ ਸੀਗਾ। ਜਾਣਾਂਗੇ ਆਪਾਂ ਅੱਜ ਇਸ ਦੇ ਇਤਿਹਾਸ ਬਾਰੇ, ਸੋ Video ਦੇ ਐਂਡ ਤੱਕ ਬਣੇ ਰਹੋ। ਗੁਰੂ ਜੀ ਸੰਨ 704 ਈਸਵੀ 1761 ਵਿਕਰਮੀ ਨੂੰ 6-7 ਦੀ ਪੋਹ ਨੂੰ ਗੁਰੂ ਜੀ ਨੇ ਅਨੰਦਪੁਰ Sahib ਦਾ ਕਿਲ੍ਹਾ ਛੱਡਿਆ ਤੇ ਗੁਰੂ ਜੀ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਘਮਾਸਾਨ ਯੁੱਧ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। Guru Gobind Singh Ji ਚਮਕੌਰ Sahib ਪਹੁੰਚੇ। ਚਮਕੌਰ Sahib ਦੀ ਗੜ੍ਹੀ ਦੇ ਵਿੱਚ ਵੀ ਘਮਾਸਾਨ ਯੁੱਧ ਹੋਇਆ, ਜਿੱਥੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਸਨ। ਉੱਥੋਂ ਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ। ਗੁਰੂ ਜੀ ਦੇ ਸੇਵਕ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਗੁਰੂ ਜੀ ਦੀ ਹਜ਼ੂਰੀ ਵਿੱਚ ਆਏ ਤੇ Guru Gobind Singh Ji ਨੇ ਉਹਨਾਂ ਨੂੰ ਬਚਨ ਕੀਤੇ ਕਿ ਅਸੀਂ ਇੱਥੋਂ ਅੱਗੇ ਜਾਣਾ ਹੈ ਤਾਂ ਸਾਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ। ਤੇ ਉਸ ਸਮੇਂ ਗਨੀ ਖਾਨ ਤੇ ਨਬੀ ਖਾਨ ਕਹਿਣ ਲੱਗੇ ਕਿ ਇਸਲਾਮ ਵਿੱਚ ਇੱਕ ਥਾਂ ਹੈ ਬਹਾਵਲਪੁਰ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਜੋ ਵੀ ਉਸਦੀ ਗੱਦੀ 'ਤੇ ਬੈਠਦਾ ਹੈ ਉਸ ਨੂੰ ਉੱਚ ਦੇ ਪੀਰ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਸਾਡੇ ਲਈ ਤਾਂ ਉੱਚ ਦਾ ਪੀਰ ਤੁਸੀਂ ਹੀ ਹੋ, ਕਿਉਂਕਿ ਆਪ ਜੀ ਦੀ ਕਿਰਪਾ ਦੇ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਹੈ। ਗਨੀ ਖਾਨ ਤੇ ਨਬੀ ਖਾਨ ਘੋੜਿਆਂ ਦੇ ਵਪਾਰੀ ਸਨ। ਉਹਨਾਂ ਨੇ ਗੁਰੂ Sahib ਜੀ ਲਈ ਪਾਲਕਾ ਤਿਆਰ ਕੀਤਾ। ਗੁਰੂ Sahib ਜੀ ਨੇ ਆਪਣੇ ਕੇਸ ਪਿੱਛੇ ਨੂੰ ਖੁੱਲ੍ਹੇ ਛੱਡ ਕੇ ਦਸਤਾਰ ਸਜਾਈ। ਨਾਲ ਗੁਰੂ ਜੀ ਨੇ ਤਿੰਨ ਸਿੱਖ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਨੂੰ ਨਾਲ ਲੈ ਕੇ ਗੁਰੂ ਜੀ ਅਨੇਕਾਂ ਨਗਰਾਂ ਤੋਂ ਹੁੰਦੇ ਹੋਏ ਇਸ ਸਥਾਨ ਉੱਤੇ ਪਹੁੰਚੇ। ਗੁਰੂ ਜੀ ਇੱਥੇ ਉੱਚ ਦਾ ਪੀਰ ਬਣ ਕੇ ਪਹੁੰਚੇ ਸਨ। ਜਿਸ ਸਥਾਨ 'ਤੇ ਅੱਜ ਗੁਰੂ ਗ੍ਰੰਥ Sahib ਜੀ ਬਿਰਾਜਮਾਨ ਹਨ, ਉੱਥੇ ਗੁਰੂ Sahib ਜੀ ਦਾ ਪਾਲਕਾ ਰੱਖਿਆ ਗਿਆ ਸੀ। ਗੁਰੂ ਜੀ ਨੇ ਬਚਨ ਕੀਤੇ ਕਿ ਸਿੰਘੋ, ਅਸੀਂ ਇਸ਼ਨਾਨ ਕਰਨਾ, ਜਲਦੀ ਭਾਲ ਕਰੋ, ਪਾਣੀ ਦੀ ਜਲਦੀ ਭਾਲ ਕਰੋ। ਸਿੰਘਾਂ ਨੇ ਇੱਧਰ ਉੱਧਰ ਗਏ ਪਰ ਉਹਨਾਂ ਨੂੰ ਕਿਤੇ ਪਾਣੀ ਨਾ ਮਿਲਿਆ। ਇੱਕ ਗਰੀਬ ਬੀਬੀ ਜਿਸ ਦੇ ਸਰੀਰ ਉੱਤੇ ਕੋਹੜ ਦਾ ਰੋਗ ਸੀ, ਉਹ ਮਾਈ ਸਿੰਘਾਂ ਨੂੰ ਉਸਨੇ ਦੱਸਿਆ ਕਿ ਥੋੜ੍ਹੀ ਦੂਰ ਇੱਕ ਖੂਹ ਹੈ, ਪਰ ਉੱਥੇ ਡਰਦਾ ਕੋਈ ਜਾਂਦਾ ਨਹੀਂ, ਕਿਉਂਕਿ ਉੱਥੇ ਬਹੁਤ ਵੱਡੀ ਸਰਾਲ ਰਹਿੰਦੀ ਹੈ। ਸਿੰਘਾਂ ਨੇ ਗੁਰੂ ਜੀ ਨੂੰ ਆ ਕੇ ਦੱਸਿਆ। ਗੁਰੂ ਜੀ ਨੇ ਆਪਣਾ ਤੀਰ ਕੱਢਿਆ ਤੇ ਗੁਰੂ ਜੀ ਨੇ ਤੀਰ ਇੰਨਾ ਖਿੱਚ ਕੇ ਚਲਾਇਆ ਕਿ ਤੀਰ ਜਾ ਕੇ ਸਰਾਲ ਨੂੰ ਲੱਗਿਆ। ਸਰਾਲ ਮਰ ਕੇ ਖੂਹ ਵਿੱਚ ਹੀ ਡਿੱਗ ਪਈ ਤੇ ਖੂਹ ਦਾ ਸਾਰਾ ਪਾਣੀ ਖਰਾਬ ਹੋ ਗਿਆ। ਸਿੰਘਾਂ ਨੇ ਆ ਕੇ ਗੁਰੂ ਜੀ ਨੂੰ ਦੱਸਿਆ ਤੇ ਗੁਰੂ ਜੀ ਨੇ ਫਿਰ ਆਪਣਾ ਤੀਰ ਕੱਢਿਆ ਤੇ ਗੁਰੂ ਜੀ ਨੇ ਧਰਤੀ ਦੀ ਹਿੱਕ ਵਿੱਚ ਤੀਰ ਮਾਰਿਆ ਤੇ ਧਰਤੀ ਵਿੱਚੋਂ ਪਾਣੀ ਦਾ ਸੋਮਾ ਪ੍ਰਗਟ ਹੋਇਆ।
ਗੁਰੂ ਜੀ ਨੇ ਇਸ਼ਨਾਨ ਕੀਤਾ, ਉਹਨਾਂ ਦੇ ਸਿੰਘਾਂ ਨੇ ਇਸ਼ਨਾਨ ਕੀਤਾ ਤੇ ਨਾਲ ਹੀ ਉਸ ਮਾਈ ਨੇ, ਜਿਸ ਦਾ ਸਰੀਰ 'ਤੇ ਕੋਹੜ ਦਾ ਰੋਗ ਸੀ, ਉਸਨੇ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਂ ਕਾਫੀ ਸਮੇਂ ਤੋਂ ਆਪਣੇ ਸਰੀਰ ਦਾ ਇਲਾਜ ਕਰਾ ਰਹੀ ਹਾਂ ਤੇ ਮੈਂ ਵੱਡੇ ਵੱਡੇ ਵੈਦਾਂ ਤੋਂ ਇਲਾਜ ਕਰਾ ਚੁੱਕੀ ਹਾਂ, ਪਰ ਮੇਰਾ ਇਹ ਰੋਗ ਠੀਕ ਨਹੀਂ ਹੋ ਰਿਹਾ, ਆਪ ਆਪਣੀ ਕਿਰਪਾ ਕਰੋ। ਗੁਰੂ ਜੀ ਨੇ ਬਚਨ ਕੀਤੇ ਕਿ ਮਾਈ, ਇਸ ਜਲ ਵਿੱਚ ਇਸ਼ਨਾਨ ਕਰ, ਨਾਲ ਨਾਲ ਬਾਣੀ ਦਾ ਅਭਿਆਸ ਕਰ, ਤੇਰਾ ਕੋਹੜ ਦਾ ਰੋਗ ਤਾਂ ਕੀ, ਜਨਮਾਂ ਜਨਮਾਂ ਦੇ ਰੋਗ ਮਿਟ ਜਾਣਗੇ। ਮਾਈ ਨੇ ਗੁਰੂ ਜੀ ਦੇ ਬਚਨ ਮੰਨੇ, ਇਸ਼ਨਾਨ ਕੀਤਾ ਤੇ ਮਾਈ ਬਿਲਕੁਲ ਠੀਕ ਹੋ ਗਈ। ਗੁਰੂ ਜੀ ਦਾ ਕੋਟੀ ਕੋਟੀ ਧੰਨਵਾਦ ਕਰਦੀ ਹੋਈ ਮਾਤਾ ਜਦੋਂ ਨਗਰ ਪਹੁੰਚੀ ਤਾਂ ਨਗਰ ਵਾਲਿਆਂ ਨੂੰ ਪਤਾ ਲੱਗਿਆ, ਸਾਰੀਆਂ ਸੰਗਤਾਂ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਈਆਂ। ਇੱਥੋਂ ਦੇ ਇੱਕ ਗੁਰਮੁਖ ਪਿਆਰੇ ਭਾਈ ਨਿਗਈਆ ਸਿੰਘ ਜੀ, ਜਿਹੜੇ ਘੋੜਿਆਂ ਦੇ ਵਪਾਰੀ ਸਨ, ਭਾਈ ਨਿਗਈਆ ਸਿੰਘ ਜੀ ਨੂੰ ਪਤਾ ਲੱਗਾ ਕਿ ਗੁਰੂ ਨਗਰ ਵਿੱਚ ਆਏ ਹਨ, ਜਿੱਥੋਂ ਉਹਨਾਂ ਨੇ ਆ ਕੇ ਦੇਖਿਆ ਗੁਰੂ ਜੀ ਕੋਲ ਨਾ ਕਲਗੀ, ਨਾ ਉਹਨਾਂ ਦਾ ਬਾਜ ਤੇ ਨਾ ਹੀ ਉਹਨਾਂ ਕੋਲੇ ਘੋੜਾ ਸੀ। ਉਸ ਸਮੇਂ ਭਾਈ ਨਿਗਈਆ ਸਿੰਘ ਜੀ ਨੇ ਆਪਣੇ ਮਨ ਵਿੱਚ ਵਿਚਾਰ ਕੀਤਾ ਕਿ ਉਹ ਗੁਰੂ ਜੀ ਨੂੰ ਅਜਿਹੀ ਕਿਹੜੀ ਚੀਜ਼ ਭੇਟ ਕਰ ਸਕਦਾ ਹੈ ਜਿਹੜੀ ਉਹਨਾਂ ਦੇ ਕੰਮ ਵੀ ਆ ਸਕੇ। ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਵਿਚਾਰ ਆਇਆ ਕਿ ਉਹ ਗੁਰੂ ਜੀ ਨੂੰ ਇੱਕ ਘੋੜਾ ਭੇਟ ਕਰੇ। ਉਸ ਸਮੇਂ ਗੁਰੂ ਜੀ ਕੋਲੇ ਸਵਾ ਸਵਾ ਲੱਖ, ਢਾਈ ਢਾਈ ਲੱਖ ਦੇ ਘੋੜੇ ਹੁੰਦੇ ਸਨ, ਜਿਨ੍ਹਾਂ ਦੀ ਅੱਜ ਦੀ ਕੀਮਤ ਜੇ ਦੇਖੀ ਜਾਵੇ ਤਾਂ ਕਰੋੜਾਂ ਦੇ ਵਿੱਚ ਹੈ। ਫਿਰ ਭਾਈ ਨਿਗਈਆ ਸਿੰਘ ਜੀ ਨੇ ਗੁਰੂ ਜੀ ਨੂੰ ਬਹੁਤ ਹੀ ਵਧੀਆ ਨਸਲ ਦਾ ਇੱਕ ਘੋੜਾ ਭੇਟ ਕੀਤਾ ਤੇ ਗੁਰੂ ਜੀ ਨੇ ਉਸ ਘੋੜੇ ਦੇ ਉੱਤੇ ਸਵਾਰ ਹੋ ਕੇ ਅੱਗੇ ਗਏ ਤੇ ਨਾਲ ਹੀ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਨੂੰ ਪਾਲਕੇ ਦੀ ਬਖਸ਼ਿਸ਼ ਕਰਕੇ ਸਤਿਗੁਰੂ ਜੀ ਨੇ ਵਾਪਸ ਮਾਛੀਵਾੜੇ ਦੇ ਜੰਗਲਾਂ ਵਿੱਚ ਜਾਣ ਦਾ ਹੁਕਮ ਦਿੱਤਾ ਤੇ ਉਹ ਪਾਲਕਾ Sahib ਲੈ ਕੇ ਵਾਪਸ ਜੰਗਲਾਂ ਵਿੱਚ ਚਲੇ ਗਏ। ਇਹ ਜੋ ਤੁਸੀਂ ਹੁਣ ਦੇਖ ਰਹੇ ਹੋ, ਇਹ Gurdwara Sahib ਦਾ ਦੀਵਾਨ ਹਾਲ ਹੈ। Gurdwara Sahib ਬਹੁਤ ਹੀ ਪਿਆਰਾ ਬਣਿਆ ਹੋਇਆ। ਮਨ ਨੂੰ ਸਕੂਨ ਮਿਲਦਾ Gurdwara Sahib ਜਾ ਕੇ। ਹੁਣ ਤੁਸੀਂ ਦੇਖ ਸਕਦੇ ਹੋ, ਇਹ Gurdwara Sahib ਦਾ ਲੰਗਰ ਹਾਲ ਹੈ, ਜਿੱਥੇ ਆ ਕੇ ਸੰਗਤਾਂ ਲੰਗਰ ਛਕਦੀਆਂ ਨੇ।
ਉਮੀਦ ਹੈ ਤੁਹਾਨੂੰ Video ਪਸੰਦ ਆਈ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ Video ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much.